ਉਹ ਕੁਛ ਦੇ ਦੀ ਸਹਾਇਤਾ ਨੂੰ ਕਿ ਉਹ ਜੀ ਸੁਧਾਰ ਮੇਰਾ ਨਾਮ ਨੀsha ਚੋਹਾਨ ਹੈ ਮੈਂ ਪਿੰਡ ਪੈਣ ਮਿਲਵਾਂ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਕਾਲ ਤਕਰੀਬਨ ਕੋਈ ਸ਼ਾਮੀ 6:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗੁਆਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਨ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੀ ਸੀ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਕੇ ਪੇਸ਼ ਹੋਏ ਆਂ ਔਰਨ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਸੇ ਐਸਐਸਪੀ ਅੱਗੇ ਪੇਸ਼ ਹੋਏ ਆ ਉਹ ਉੱਥੇ ਸਾਡੀ ਜਾ ਕੇ ਜਿਹੜੀ ਮਲਕੀ ਰਾਜਨਾਮਾ ਹੋਇਆ ਤੇ ਕੋਈ ਜਿਹੜੀ ਆਪਾਂ ਚਕਵਾਇਆ ਉਹ ਵੀ ਤਕਰੀਬਨ 3 ਮਹੀਨੇ ਬਾਅਦ ਉਸ ਤੋਂ ਬਾਅਦ ਕੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡਾ ਗੇੜ ਖੜਕਾਇਆ ਜੋਰ-ਜੋਰ ਦੀ ਰੈਣੀ ਜਦੋਂ ਮੈਂ ਗੇਟ ਖੋਲਿਆ ਆ ਗੇੜ ਖੋਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀ ਆ ਉਹ ਅੰਦਰ ਆਈ ਆ ਤਾਨੀ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਹਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਇਹ ਸਾਰੇ ਅੰਦਰ ਆਏ ਆ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ ਉਹ ਸਾਰੀ ਰਿਕਾਰਡਿੰਗ ਜਿਹੜੀ ਸੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਹੈ ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਰਪੀ ਮੇਰਾ ਗਾਲਾ ਕੋਟਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਪੇ ਦੇ ਮੇਰੇ ਬਾਅਦ ਵਿੱਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਪਿੱਛੇ ਘਰੀ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਣ ਤੇ ਇਹਨਾਂ ਨੇ ਜਿਆਦਾ ਮਤਲਬ ਘੋਟਣਾ ਤੈਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ ਦੌੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਿਸਾਰੇ ਇਹਨਾਂ ਦਾ ਬੇਟਾ ਜਿਹੜਾ ਆਸ਼ਿਪ ਹੈਗਾ ਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਾਬ ਵੀ ਜਿਹੜਾ ਆ ਉਹ ਗਵਾਹ ਹੈ ਉੱਥੇ ਮੇਰਾ ਦੇਵਰ ਆ ਉਹ ਸਵਾਦ ਉਹਨੇ ਮੇਰੇ ਜਿਹੜੇ ਕੱਪੜੇ ਪਾੜੇ ਆ ਮੇਰੇ ਇੱਥੇ ਗਲਾ ਘੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਤਾਂ ਮੇਰੇ ਹੱਥ ਫੜਦੇ ਹੀ ਰੋਸ਼ਨ ਨੇ ਰੋਸ਼ਨ ਲਾਲ ਜਿਹੜਾ ਹੈ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾਂ ਵੱਜੇ ਗਈ ਮੈਂ ਕੱਲੀ ਹੈਗੀ ਸੀ ਘਰ ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾ ਰਹੇ ਸੀ ਛੜ ਦੋ ਛੜ ਦੋ ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਕਿ ਕੋਈ ਬਹੁਤ ਦੂਰੋਂ ਆ ਉਹ ਆਇਆ ਤੇ ਉਹਨੇ ਸਾਡੀ ਮਲਪੀ ਸਾਨੂੰ ਛੜਾਇਆ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਹੈਗੀ ਉਹ ਮੈਨੂੰ ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇਵੀ ਉਹਨੇ ਮੇ ਲੱਤ ਮਾਰੀ ਤੇ ਮੈਂ ਫੇਰ ਆਪਣੇ 베ੜੇ ਜਾ ਪਈ ਆ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਤਲਬ ਕਿ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੈਨੂੰ ਖਿੱਚ ਕੇ ਲੱਤੋਂ ਫੇਰ ਲਹਿ ਗਈ ਆ ਬਾਅਦ ਸিসিਟੀਵੀ ਕੈਮਰੇ ਚ ਸਭ ਕੁਝ ਰਿਕਾਰਡਿੰਗ ਹੈਗੀ ਆ ਮੇਰੀ ਚੈਨੀ ਸੀਗੀ ਮੈਂ ਗੱਲੇ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲੇ ਚ ਹੈ ਨਹੀਂ ਆ ਮੇਰਾ ਫੋਨ ਇਹ ਵੀ ਮੇਰਾ ਫੋਨ ਉਹਨੇ ਖੋਲੇ ਦਾ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉੱਥੋਂ ਕਿਸੇ ਨੇ ਲੈ ਗਏ ਮੈਨੂੰ ਦਿੱਤਾ ਬਟ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ ਇਨਸਾਫ ਕੀਤਾ ਜਾਏ ਮੇਰੇ ਮੈਨੂੰ ਬਹੁਤ ਖਤਰਾ ਹੈ ਨਾ ਤੋਂ ਕੱਲ ਨੂੰ ਮੈਂ ਕੰਦੀ ਵੀ ਘਰ ਆਉਣਾ ਮੈਨੂੰ ਨਾ ਤੋਂ ਛੋਟੇ ਛੋਟੇ ਮੇਰੇ ਬੱਚੇ ਹੈਗੇ ਆ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਹੈ ਮੈਨੂੰ ਇਨਸਾਫ ਕੀਤਾ ਜਾਏ